ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਭਰਾ, ਸਾਰੇ ਠੀਕ ਠਾਕ ਹੋ? ਲਓ ਜੀ ਬਾਈ, ਇੱਕ ਭਰਾ ਨੇ ਕਿਹਾ ਸੀ ਸ਼ੌਂਕ ਵਾਸਤੇ ਗੁਰਦੇਵ ਵਾਲੇ ਕਬੂਤਰਾਂ ਦਾ, ਸੋਨੂ ਜੱਟ ਆਈਡੀ ਤੇ ਚੈੱਕ ਕੀਤਾ, ਬਾਈ ਦਾ ਮੈਸੇਜ ਆਇਆ ਸੀ। ਤੇ ਲਓ ਜੀ, ਸਪੈਸ਼ਲ ਬਾਈ ਲਈ ਆਪਾਂ ਉਹ ਵੀਡੀਓ ਬਣਾਈ ਆ ਗੁਰਦੇਵ ਵਾਲੇ ਬਾਈ। ਤੇ ਕਰੋ ਬਾਈ ਸ਼ੌਂਕ। ਜਾਨਵਰ ਥੋੜਾ ਜਿਹਾ ਖਿੱਚ ਕਰਦੇ ਨਾ ਆਪਣੇ ਜਾਨਵਰ, ਇੱਧਰ ਸੱਟੇ ਹੋਏ ਦਾਣਾ ਪਾਣੀ ਖਾਈ ਜਾਂਦੇ ਨਾ, ਉਹਦਾ ਕਰਕੇ ਜਾਨਵਰ ਨਾ ਖੁੱਡੇ ਜਾਣ ਨੂੰ ਜ਼ਿਆਦਾ ਕਾਹਲੇ ਹੋਏ ਪਏ ਨੇ। ਤੇ ਲਓ ਬਾਈ ਜੀ, ਕਰ ਲਓ ਚੈੱਕ। ਆਹ ਤਾਂ ਨਰ ਆ ਬਾਈ, ਇੱਕ ਮਿੰਟ ਤੁਹਾਨੂੰ ਟਿਕਣ ਦੋ ਕਬੂਤਰ, ਮੈਂ ਕਰਾਉਣਾ ਚੈੱਕ, ਹੱਥ 'ਚ ਫੜ ਕੇ ਸ਼ੌਂਕ ਕਰਵਾਉਣਾ। ਲਓ ਬਾਈ ਜੀ, ਇਹ ਤਾਂ ਨਰ ਆ ਬਾਈ, ਠੀਕ ਹੈ ਜੀ। ਆਹ ਲਓ ਬਾਈ ਜੀ, ਇਹਦੇ ਪੰਜੇ ਕਰੋ ਚੈੱਕ। ਲਓ ਜੀ, ਕੱਚੀਆਂ ਪੀਲੀਆਂ ਅੱਖਾਂ ਬਾਈ ਇਹਨਾਂ ਦੀਆਂ। ਇਹ ਨਰ ਹੈਗਾ ਬਾਈ, ਤੇ ਮਦੀਨ ਦਾ ਕਰਾਉਂਦੇ ਆ ਸ਼ੌਂਕ। ਲਓ ਜੀ ਬਾਈ, ਇਹ ਹੈ ਬਾਈ ਜੀ ਮਦੀਨ, ਇਹ ਮਦੀਨ ਆ ਬਾਈ। ਬਾਕੀ ਦਿਖਾਉਂਦੇ ਤੁਹਾਨੂੰ ਇਹਦੇ ਪੱਲੇ ਪੁੱਲੇ ਕਰਾਉਣੇ ਆ ਸਮਾਰ ਕੇ ਚੈੱਕ ਬਾਈ। ਆਹ ਲਓ ਬਾਈ ਜੀ, ਇਹ ਆ ਮਦੀਨ ਬਾਈ। ਬੱਚੇ ਕੱਢੇ ਹੋਏ ਆ ਬਾਈ ਇਹਨਾਂ ਦੇ, ਅਜੇ ਹੁਣੇ ਕੱਢੇ ਆ, ਥੋੜੇ ਦਿਨ ਹੀ ਹੋਇਆ। ਲਓ ਜੀ, ਆਹ ਲਓ ਜੀ ਬਾਈ, ਦੂਜਾ ਪੱਲਾ ਕਰੋ ਚੈੱਕ ਬਾਈ। ਆਹ ਲਓ ਜੀ, ਪੁੰਜੇ ਛਫੰਗ ਇਹਦੇ। ਆਹ ਲਓ ਜੀ ਬਾਈ, ਇਹਦੇ ਪੰਜੇ, ਠੀਕ ਹੈ ਜੀ। ਇਹ ਮਦੀਨਾ ਬਾਈ, ਆਪਾਂ ਨਰ ਦਾ ਦਿਖਾਉਂਦੇ ਆ ਤੁਹਾਨੂੰ, ਸ਼ੌਂਕ ਕਰਾਉਣੇ। ਆਹ ਲਓ ਜੀ ਬਾਈ, ਆਹ ਕਰੋ ਚੈੱਕ, ਕੱਚੀ ਪੀਲੀ ਅੱਖ ਆ ਬਾਈ ਇਹਦੀ। ਤੇ ਆਹ ਲਓ ਬਾਈ ਜੀ ਇਹਦੇ ਪੱਲੇ। ਆਹ ਲਓ ਜੀ ਦੂਜਾ ਪੱਲਾ ਬਾਈ ਜੀ, ਇੱਕ ਮਿੰਟ। ਆਹ ਲਓ ਜੀ, ਬਾਕੀ ਦੂਜਾ ਪੱਲਾ। ਆਹ ਲਓ ਜੀ, ਇਹਦਾ ਕਰੋ ਪੁੰਜਾ ਚੈੱਕ। ਤੇ ਆਹ ਲਓ ਜੀ, ਕਰੋ ਬਾਈ ਪੰਜੇ ਚੈੱਕ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਛੱਡ ਕੇ ਦਿਖਾ ਦਿੰਦੇ ਆ ਇਹਨਾਂ ਨੂੰ। ਲਓ ਜੀ ਬਾਈ ਜੀ, ਕਰ ਲਓ ਜੀ ਚੈੱਕ ਸਮਾਰ ਕੇ ਜਾਨਵਰ। ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਭਰਾ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਵਧੀਆ ਵਧੀਆ ਕਮੈਂਟ ਕਰ ਦਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਕਿ ਆਉਣ ਵਾਲੀ ਵੀਡੀਓ ਵੀ ਤੁਹਾਡੇ ਕੋਲ ਜਲਦੀ ਆਵੇ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਮੇਰਾ ਭਰਾ, ਸਪੋਰਟ ਕਰਦੇ ਰਿਹਾ ਕਰੋ ਮੇਰਾ ਵੀਰ। ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਆ, ਬਹੁਤ ਬਹੁਤ ਦਿਲੋਂ ਧੰਨਵਾਦ ਉਹਨਾਂ ਵੀਰਾਂ ਦਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਵੀਡੀਓ ਵਧੀਆ ਨਹੀਂ ਆ ਬਣ ਰਹੀ ਬਾਈ ਯਾਰ, ਹਨਾ, ਕੀ ਇਹ ਜਾਨਵਰ ਨਾ ਖਿੱਚ ਕਰੀ ਜਾਂਦੇ ਆ, ਹੁਣ ਸ਼ਾਮ ਦਾ ਟਾਈਮ ਆ। ਉਹ ਵੀਰ ਨੇ ਕਹਿਤਾ, ਮੈਂ ਕਿਹਾ ਚਲੋ ਸ਼ੌਂਕ ਕਰਾਉਂਦੇ ਆ ਬਾਈ ਨੂੰ, ਕਹਿੰਦੇ ਸੀ ਗੁਰਦੇਵ ਵਾਲੇ ਜਾਨਵਰਾਂ ਦਾ ਸ਼ੌਂਕ ਕਰਾਇਓ ਬਾਈ। ਤੇ ਲਓ ਜੀ।